ਕੇਐਲ ਚਾਂਦ ਵੈਲਫੇਅਰ ਟਰੱਸਟ ਯੂਕੇ ਪੰਜਾਬ ਯੂਨਿਟ ਵੱਲੋਂ ਜਲੰਧਰ ਜ਼ਿਲ੍ਹੇ ਦੇ ਪਿੰਡ ਜਾਖਲ ਦੀ ਇੱਕ ਬਿਮਾਰ ਬਜ਼ੁਰਗ ਔਰਤ ਨੂੰ ਵਹੀਲ ਚੇਅਰ ਭੇਟ ਕੀਤੀ ਗਈ, ਜਿਸ ਵਿੱਚ ਸੋਸ਼ਲ ਵਰਕਰ ਰਮਨ ਨਹਿਰਾ ਦਾ ਵਿਸ਼ੇਸ਼ ਸਹਿਯੋਗ ਰਿਹਾ। ਟਰੱਸਟ ਦੀ ਸੂਬਾ ਇਕਾਈ ਦੇ ਕੋਆਰਡੀਨੇਟਰ ਰਜਿੰਦਰ ਕੁਮਾਰ ਬੰਟੀ ਦੀ ਪ੍ਰੇਰਨਾ ਸਦਕਾ ਬਿਮਾਰ ਬਜ਼ੁਰਗ ਔਰਤ ਨੂੰ ਵੀਲ ਚੇਅਰ ਭੇਟ ਕਰਨ ਮੌਕੇ ਸਮਾਜ ਸੇਵੀ ਰਮਨ ਕੁਮਾਰ ਨਹਿਰਾ ਅਤੇ ਰਣਜੀਤ ਵਿਰਦੀ ਵੀ ਹਾਜ਼ਰ ਰਹੇ। ਇਸ ਮੌਕੇ ਕੀ ਕਿਹਾ ਰਮਨ ਨਹਿਰਾ ਨੇ, ਕੀ ਕਿਹਾ ਰਜਿੰਦਰ ਕੁਮਾਰ ਬੰਟੀ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ ਫਗਵਾੜਾ ਬੁਲੇਟਿਨ 24 ਨਿਊਜ਼ ਟੀਵੀ ਲਈ ਇਸ ਰਿਪੋਰਟ ਵਿੱਚ।
ਜੀ, ਅੱਜ ਕੇਐਲ ਚਾਂਦ ਵੈਲਫੇਅਰ ਟਰੱਸਟ ਰਜਿਸਟਰਡ ਯੂਕੇ ਦੀ ਟੀਮ ਜਲੰਧਰ ਦੇ ਨਜ਼ਦੀਕ ਪਿੰਡ ਗਾਖਲ ਵਿੱਚ ਪਹੁੰਚੇ ਹਨ। ਇਹਦੇ ਵਿੱਚ ਅੱਜ ਸਾਡੇ ਕੋਲ ਐਪਲੀਕੇਸ਼ਨ ਆਈ ਸੀ ਪਿੰਡੋਂ ਵੀ ਬਜ਼ੁਰਗ ਮਾਤਾ ਜੀ ਜੋ ਹੈ, ਇਹਨਾਂ ਦਾ ਪੈਰ ਸਲਿੱਪ ਹੋਣ ਕਰਕੇ ਲੱਤ ਕੋਲੋਂ ਇਹਨਾਂ ਦੀ ਹੱਡੀ ਜੋ ਹੈਗੀ ਫ੍ਰੈਕਚਰ ਹੋ ਗਈ ਆ ਔਰ ਚੱਲਣ ਫਿਰਨ ਤੋਂ ਅਸਮਰੱਥ ਹੈਗੇ ਆ। ਔਰ ਅੱਜ ਅਸੀਂ ਟਰੱਸਟ ਦੇ ਸਮੂਹ ਮੈਂਬਰਾਂ ਦੇ ਨਾਲ ਅਸੀਂ ਅੱਜ ਇਹਨਾਂ ਨੂੰ ਇੱਥੇ ਵੀਲ ਚੇਅਰ ਇੱਕ ਭੇਟ ਕਰਨ ਵਾਸਤੇ ਆਏ ਹੋਏ ਆ। ਸਾਡੇ ਨਾਲ ਸ਼੍ਰੀ ਰਮਨ ਨਹਿਰਾ ਜੀ ਔਰ ਠੇਕੇਦਾਰ ਜਸਵਿੰਦਰ ਸਿੰਘ ਅਕਾਲਗੜ੍ਹ ਤੋਂ ਔਰ ਗੁਰਨਾਮਪਾਲ ਭਾਜੀ ਔਰ ਸਾਡੇ ਟਰੱਸਟ ਦੇ ਹੋਰ ਵੀ ਸਾਡੇ ਸਮੂਹ ਸਾਥੀ ਸਾਡੇ ਨਾਲ ਸਾਡੇ ਮੌਜੂਦ ਹੈਗੇ ਆ। ਤਾਂ ਜਿਹੜੇ ਵੀ ਸਾਡੇ ਨਾਲ ਇਹ ਆਪਣੇ ਸਮਾਜ ਭਲਾਈ ਦੇ ਦੁਖੀਆਂ ਦੁਖਿਆਰਿਆਂ ਦੀ ਸੇਵਾ ਵਾਸਤੇ ਸਮਰਪਿਤ ਜੋ ਕੰਮਕਾਰ ਕਰਦੇ ਆ, ਜੋ ਕਾਜ ਅਸੀਂ ਸੇਵਾ ਕਰਦੇ ਹੈਗੇ ਆ, ਸਾਨੂੰ ਸਹਿਯੋਗ ਕਰਦੇ ਹੈਗੇ ਆ ਜਿਹੜੇ ਸਾਨੂੰ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ, ਦੇਸਾਂ ਵਿੱਚੋਂ, ਪ੍ਰਦੇਸਾਂ ਵਿੱਚੋਂ ਜੋ ਵੀ ਸਾਡੇ ਨਾਲ ਸਹਿਯੋਗੀ ਹੈਗੇ ਆ। ਪਰਮਾਤਮਾ ਸਭ ਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ ਔਰ ਇਹ ਜੋ ਸਮਾਜ ਭਲਾਈ ਦੇ ਕੰਮਕਾਰ ਹੈਗੇ ਆ, ਇਹ ਹਰੇਕ ਇਨਸਾਨ ਦਾ ਆਪਣਾ ਨੈਤਿਕ ਫਰਜ਼ ਬਣਦਾ ਹੈਗਾ ਵੀ ਆਪਣੇ ਜ਼ਰੂਰ ਜੋ ਬਣਦਾ ਸਰਦਾ ਇਹਦੇ ਵਿੱਚ ਯੋਗਦਾਨ ਦੇਣਾ ਚਾਹੀਦਾ ਹੈਗਾ ਆ। ਤਾਂ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਆਪਣੇ ਧੰਨਵਾਦ ਕਰਦਾ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਤੰਦਰੁਸਤੀ ਦੇਵੇ, ਸਭ ਦੇ ਬੱਚੇ ਠੀਕ ਠਾਕ ਰਹਿਣ। ਬਹੁਤ ਮਿਹਰਬਾਨੀ।
ਕੇਐਲ ਚਾਂਦ ਟਰੱਸਟ ਜਿਹੜਾ ਹੈਗਾ ਵੈਲਫੇਅਰ ਜੀ, ਉਹ ਹਰ ਜਿੱਦਾਂ ਲੋੜਵੰਦ ਲੋਕਾਂ ਦੀ ਸੇਵਾ ਕਰਦਾ। ਉਹਦੇ ਵਿੱਚ ਲੜੀ ਦੇ ਵਿੱਚ ਅੱਜ ਜਿਹੜਾ ਅਸੀਂ ਗੋਖਲ ਪਿੰਡ ਦੇ ਵਿੱਚ ਜਲੰਧਰ ਵਿੱਚ ਆਏ ਆ, ਜਾਖਲ ਪਿੰਡ ਦੇ ਵਿੱਚ। ਇੱਥੇ ਮਾਤਾ ਜੀ ਜਿਹੜੇ ਆ ਉਹ ਚੱਲਣ ਫਿਰਨ ਤੋਂ ਅਸਮਰਥ ਨੇ। ਉਹਨਾਂ ਨੂੰ ਇਮੀਡੀਏਟ ਸਾਨੂੰ ਫੋਨ ਆਇਆ ਤੇ ਅਸੀਂ ਉਹਨਾਂ ਦੀ ਸੇਵਾ ਦੇ ਲਈ ਇੱਥੇ ਹਾਜ਼ਰ ਹੋ ਗਏ ਆ। ਕੇਐਲ ਚਾਂਦ ਜਿਹੜਾ ਯੂਕੇ ਤੋਂ ਕੇਐਲ ਚਾਂਦ ਭਾਜੀ ਜਿਹੜੇ ਆ ਉਹ ਚਲਾ ਰਹੇ ਆ ਟਰੱਸਟ, ਉਹਨਾਂ ਦੇ ਸਹਿਯੋਗੀਆਂ ਦਾ ਔਰ ਬੰਟੀ ਭਾਜੀ, ਰਜਿੰਦਰ ਭਾਜੀ ਜਿਹੜੇ ਪੰਜਾਬ ਦੀ ਯੂਨਿਟ ਫਗਵਾੜੇ ਤੋਂ ਚਲਾ ਰਹੇ ਆ, ਮੈਂ ਉਹਨਾਂ ਦਾ ਔਰ ਸਾਰੇ ਸਹਿਯੋਗੀਆਂ ਦਾ, ਦੇਸ਼ ਵਿਦੇਸ਼ ਬੈਠਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਔਰ ਮੈਂ ਅਪੀਲ ਕਰਦਾ ਲੋਕਾਂ ਨੂੰ ਕਿ ਤੁਸੀਂ ਵੀ ਲੋਕਾਂ ਦੀ ਸੇਵਾ ਕਰੋ। ਜਿੰਨਾ ਵੀ ਤੁਹਾਡੇ ਕੋਲ ਕਮਾਈ ਕਰਦੇ ਹੋ ਤੇ 5-10% ਤੁਸੀਂ ਲੋਕਾਂ ਦੀ ਸੇਵਾ ਦੇ ਵਿੱਚ ਲਗਾਓ ਔਰ ਲੋੜਵੰਦਾਂ ਦੀ ਸੇਵਾ ਕਰੋ। ਇਹ ਜਿਹੜੀਆਂ ਬਲੈਸਿੰਗਸ ਹੈਗੀਆਂ, ਇਹ ਬਲੈਸਿੰਗ ਜਿਹੜੀਆਂ ਤੁਹਾਨੂੰ ਮਿਲਦੀਆਂ, ਇਹ ਤੁਹਾਨੂੰ ਰੱਬ ਨੂੰ ਬੈਠੇ ਘਰ ਹੀ ਤੁਸੀਂ ਯਾਦ ਕਰ ਰਹੇ ਹੋ। ਲੋੜਵੰਦ ਦੀ ਸੇਵਾ ਕਰਨੀ, ਰੱਬ ਵੀ ਕਹਿੰਦਾ ਆ ਕਿ ਤੁਹਾਨੂੰ ਦੁਆਵਾਂ ਮਿਲਦੀਆਂ। ਸੋ ਮੈਂ ਬੰਟੀ ਭਾਈ ਦਾ, ਉਹਨਾਂ ਦੇ ਸਹਿਯੋਗੀਆਂ ਦਾ ਔਰ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਜਿਹੜੇ ਸਹਿਯੋਗੀ ਕੇਐਲ ਚਾਂਦ ਟਰੱਸਟ ਦੇ ਹੈਗੇ ਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਓਕੇ।